ਕਿਹਦਾ ਆ ਗਿਆ ਫੋਨ? ਹੈਲੋ। ਹੈਲੋ।
ਹਾਂ ਬਈ, ਕਿਵੇਂ, ਕੀ ਹਾਲ ਹੈ?
ਹਾਂ, ਵਧੀਆ ਬਈ, ਕੌਣ ਆ?
ਤੇ ਬਾਈ ਬਸ ਮੈਂ ਪਿੰਡ ਸੀਗਾ।
ਅੱਛਾ।
ਅੱਛਾ, ਤੇ ਮੈਂ ਥੋੜਾ ਨਾ ਕੰਮ ਜਿਹਾ ਸੀਗਾ ਯਾਰ ਤੇਰੇ ਤੋਂ।
ਕੰਮ? ਪੈਸੇ ਨਾ ਮੰਗੀਂ ਯਾਰ ਬਈ, ਹੋਰ ਕੰਮ ਦੱਸ ਦੇ ਜਿਹੜਾ ਮਰਜ਼ੀ।
ਮੈਂ ਪੈਸੇ ਨਹੀਂ ਮੰਗਦਾ ਬਸ।
ਚੱਲ ਦੱਸ ਫਿਰ।
ਅੱਛਾ, ਹਾਂ, ਕੰਮ ਇਹ ਸੀਗਾ ਵੀ ਤੁਹਾਡੇ ਗੁਆਂਢ ਚ ਰਹਿੰਦਾ ਨਾ ਗੋਪੀ ਮਿਸਤਰੀ?
ਗੋਪੀ ਮਿਸਤਰੀ, ਹਾਂ, ਗੁਆਂਢ 'ਚ ਹੀ ਰਹਿੰਦਾ ਆਪਣੇ, ਗੁਆਂਢੀ ਆ।
ਹਾਂ, ਬਸ ਉਹ ਨੰਬਰ ਚਾਹੀਦਾ, ਥੋੜਾ ਕੰਮ ਜਿਹਾ ਕਰਾਉਣਾ ਸੀ ਯਾਰ ਘਰੇ।
ਅੱਛਾ।
ਨੰਬਰ ਚਾਹੀਦਾ ਸੀ।
ਨੰਬਰ ਉਹਦਾ ਯਾਰ ਲਿਖ ਲਾ ਚੱਲ।
ਇੱਕ ਮਿੰਟ ਫਿਰ ਮੈਂ ਕਾਪੀ ਪੈਨ ਰੱਖ ਲਾਂ ਕੋਲੇ, ਹੈਂ?
ਹਾਂ ਹਾਂ, ਪਹਿਲਾਂ ਰੱਖ ਲੈਣਾ ਸੀ।
ਤੇ ਬਸ ਮੈਂ ਮੰਗਾ ਲੈਂਦਾ ਹੁਣ ਇੱਕ ਮਿੰਟ ਤੂੰ। ਜਾ, ਆ ਜਾ, ਤੂੰ ਪੈਨ ਲੈ ਕੇ ਆ ਜਾ। ਇਹ ਕਾਪੀ ਤੇ ਪੇਜ ਦੇ ਥੋੜਾ ਜਿਹਾ। ਤੇ ਹੈ ਨੀ ਗਾ।
ਚੱਲ ਜਦੋਂ ਕਾਪੀ ਆ ਗਈ ਉਦੋਂ ਫੋਨ ਕਰ ਲਈਂ ਯਾਰ, ਤੂੰ ਤਾਂ ਮੇਰੀ ਵੀ ਨੀਂਦ ਖਰਾਬ ਕਰਤੀ ਹੈ।
ਇੱਕ ਮਿੰਟ, ਬਸ 2 ਮਿੰਟ ਰੁਕ, ਆਪਾਂ ਸਕੂਲੇ ਕੀ ਲੈਣ ਜਾਣਾ, ਤੁਸੀਂ ਪੈਨ ਨਹੀਂ ਲੈਣ ਜਾ, ਲੈ ਕੇ ਆ ਦੁਕਾਨ ਕੋਲ।
ਉਹ ਦੁਕਾਨ ਦਕੂਨ ਤੇ ਇੰਨਾ ਟਾਈਮ ਹੈ ਨਹੀਂ ਮੇਰੇ ਕੋਲੇ, ਤੂੰ ਉਹ ਕਰ, ਲਿਖ ਲਾ ਕਿਸੇ ਹੋਰ ਥਾਂ ਤੇ। ਆਹ ਥੱਲੇ ਲਿਖ ਲਾ ਇੱਥੇ ਧਰਤੀ ਤੇ, ਮਿੱਟੀ ਤੇ। ਬਾਅਦ ਚ ਲਾ ਲਈਂ ਮੋਬਾਈਲ 'ਚ।
ਡੱਕਾ ਲੱਭ ਲੈਣ ਦੇ।
ਲੈ, ਡੱਕਾ ਲੱਭ ਲੈਣ ਦੇ। ਪਹਿਲਾਂ ਸਮਾਨ ਰੱਖੀ ਦਾ ਹੁੰਦਾ ਕੋਲੇ, ਫਿਰ ਲਾਈ ਦਾ ਹੁੰਦਾ ਫੋਨ ਅਗਲੇ ਨੂੰ। ਨਾ ਕੋਈ ਤੇਰੇ ਕੋਲ ਕਾਪੀ ਹੈ, ਨਾ ਪੈਨ ਆ, ਤੇ ਪਹਿਲਾਂ ਤੂੰ ਨੰਬਰ ਲਿਖਣ ਲੱਗ ਜਾਂਦੀ।
ਚੱਲ ਸੌਰੀ, ਦੱਸ।
ਦੱਸ। ਚੱਲ ਲਿਖ ਫਿਰ।
ਹਾਂ, ਦੱਸ।
29।
299, ਠੀਕ ਆ।
ਹਾਂ, 21।
21, ਠੀਕ ਆ।
10।
0, ਠੀਕ ਆ।
5।
5?
ਹਾਂ, 5 5।
ਠੀਕ ਆ, 5 5।
5 5 ਨਹੀਂ, ਇੱਕ ਵਾਰੀ 5।
ਅੱਛਾ, ਇੱਕ ਵਾਰੀ 5 ਕਰ।
ਹਾਂ, ਹਾਂ।
ਹਾਂ, ਬਸ ਬਈ।
ਉਹ ਅਜੇ ਤਾਂ ਥੋੜਾ ਨੰਬਰ ਹੀ ਘੱਟ ਲਿਖਿਆ, ਹੋਰ ਲਿਖਣੇ ਅਜੇ ਤਾਂ। ਅਜੇ ਤਾਂ ਅੱਖਰ ਹੀ ਤਿੰਨ ਲਿਖਾਏ ਮੈਂ। ਲਿਖ ਲਏ ਇੰਨੇ ਕੁ ਅੱਖਰ?
ਲਿਖ ਲਏ ਵੀ ਬਸ।
ਕਿੰਨੇ ਹੋ ਗਏ ਅੱਖਰ? ਪੂਰੇ ਹੋ ਗਏ?
ਬਈ ਅੱਖਰ 12 ਹੋ ਗਏ ਯਾਰ, ਕੀ ਲਿਖਾਂ ਗਾ?
ਕਿੰਨੇ ਹੋ ਗਏ?
12 ਅੱਖਰ ਹੋ ਗਏ, ਬਸ ਦੋ ਵੱਧ ਗਏ।
12 ਹੋ ਗਏ ਤੇ 12 ਇੰਨਾ ਹੀ ਆਂਦੇ ਆ, ਫੋਨ ਨੰਬਰ ਇੰਨਾ ਹੀ ਲੱਗਦਾ ਉਹਦਾ।
ਅੱਛਾ।
ਹਾਂ, ਉਹ ਇੰਨੇ ਤੇ ਹੀ ਗੱਲ ਕਰਦੇ ਨੇ।
ਵੀਆਈਪੀ ਨੰਬਰ ਹੋਗਾ।
ਹਾਂ, ਪਤਾ ਨਹੀਂ ਮੈਨੂੰ ਉਹਦਾ, ਤੇ ਕਰ ਲਈਂ ਗੱਲ। ਚੱਲ ਚੰਗਾ ਫਿਰ।
ਚੱਲ ਚੰਗਾ, ਚੰਗਾ।
Okay, bye. ਹੈਂ, ਪਹਿਲਾਂ ਅਗਲੇ ਤੋਂ ਆਪਦਾ ਕਾਗਜ਼, ਕਾਪੀ, ਪੈਨ ਲਓ ਤੇ ਫਿਰ ਉਹਦੇ ਨੰਬਰ ਲਿਖ ਲਓ ਤੁਸੀਂ। ਪਹਿਲਾਂ ਅਗਲੇ ਨੂੰ ਫੋਨ ਲਾ ਲੈਣਾ, ਫਿਰ ਆਖਣਾ, "ਖੜ੍ਹ ਜਾ, ਖੜ੍ਹ ਜਾ 2 ਮਿੰਟ, ਮੈਂ ਕਾਪੀ ਚੱਕ ਲਾਂ।" ਲੈ, ਮੇਰਾ ਵੀ ਘੱਟ ਪੜ੍ਹੇ ਬੰਦੇ ਦਾ ਤਾਂ ਆਹੀ ਤਾਂ ਨੁਕਸਾਨ ਹੁੰਦਾ। ਕੋਈ ਬੰਦੇ ਨੂੰ ਹੋਰ ਨਹੀਂ ਤੇ ਮੋਬਾਈਲ ਦੇ ਵਿੱਚ ਨੰਬਰ ਲੱਗ ਗਿਆ, ਤੂੰ ਮੋਬਾਈਲ 'ਚ ਨੰਬਰ ਲਾ ਲਾ।